ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਾਸਤੇ ਬਾਲਣ ਚਾਹੀਦਾ ਏ। ਜਿਹੜਾ ਇੱਕ ਪਾਥੀ ਵੀ ਦੇਵੇਗਾ, ਇੱਕ ਪਾਥੀ ਬਦਲੇ ਵੀ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ ਮਿਲੇਗਾ। ਸੁਣਿਓ ਸ਼ਰਧਾ ਨਾਲ, ਤੁਸੀਂ ਦੂਰੋਂ ਦੂਰੋਂ ਪਿਆਰ ਵਿੱਚ ਸੇਵਾ ਕਰਨ ਵਾਸਤੇ ਆਏ। ਉਹ ਇਸ ਤਰ੍ਹਾਂ ਆਵਾਜ਼ ਦਿੰਦਾ ਹੈ, ਕੋਈ ਇੱਕ ਪਾਥੀ ਵੀ ਦੇਵੇਗਾ। ਪਹਿਲਿਆਂ ਸਮਾਂ 'ਚ ਲੋਕ ਬਾਲਦੇ ਹੀ ਪਾਥੀਆਂ ਸਨ, ਹੁਣ ਵੀ ਪਿੰਡਾਂ 'ਚ ਆਪਾਂ ਬਾਲਦੇ ਹਾਂ। ਇੱਕ ਪਾਥੀ ਦੇਣ ਵਾਲੇ ਨੂੰ ਦੁੱਧ ਬਦਲੇ ਦੁੱਧ, ਪੁੱਤ ਬਦਲੇ ਪੁੱਤ। ਤੇ ਇੱਕ ਬੀਬੀ ਨੇ ਕਹਿ ਹੀ ਦਿੱਤਾ, ਕਹਿੰਦੀ, ਭਾਈ ਜੀ, ਪਾਥੀਆਂ ਬਦਲੇ ਦੁੱਧ ਪੁੱਤ ਦੇਈ ਜਾਂਦਾ ਏ, ਸਾਡੇ ਪਿੰਡ ਤਾਂ ਗੋਹਾ ਹੀ ਨਹੀਂ ਮੁੱਕਣਾ। ਭਾਈ ਸਾਲੋ ਕੀ ਕਹਿੰਦਾ ਏ? ਕਹਿੰਦਾ, ਬੀਬੀ, ਜੇ ਤੇਰੇ ਪਿੰਡ ਗੋਹਾ ਨਹੀਂ ਮੁੱਕਣਾ, ਉਹ ਤੂੰ ਗੁਰੂ ਅਰਜਨ ਦੇਵ ਦੇ ਖਜ਼ਾਨੇ ਨਹੀਂ ਜਾਣਦੀ। ਦੁਨੀਆ ਦਾ ਧਨ ਮੁੱਕ ਸਕਦਾ ਏ, ਦੁਨੀਆ ਦੀਆਂ ਦੌਲਤਾਂ ਮੁੱਕ ਸਕਦੀਆਂ ਨੇ, ਗੁਰੂ ਨਾਨਕ ਦੀਆਂ ਰਹਿਮਤਾਂ ਨਹੀਂ ਮੁੱਕ ਸਕਦੀਆਂ, ਗੁਰੂ ਅਰਜਨ ਦੇਵ ਜੀ ਦੀਆਂ ਬਖਸ਼ਿਸ਼ਾਂ ਨਹੀਂ ਮੁੱਕ ਸਕਦੀਆਂ।